ਅੱਜ ਮੇਰੀ ਇੱਕ ਬੇਨਤੀ ਹੈ ਅਯੋਧਿਆ ਦੇ ਭੈਣ ਭਰਾਵਾਂ ਨੂੰ, ਤੁਹਾਨੂੰ ਦੇਸ਼ ਅਤੇ ਦੁਨੀਆ ਦੇ ਅਣਗਿਣਤ ਮਹਿਮਾਨਾਂ ਲਈ ਤਿਆਰ ਹੋਣਾ ਏ। ਹੁਣ ਦੇਸ਼ ਦੁਨੀਆ ਦੇ ਲੋਕ ਲਗਾਤਾਰ ਹਰ ਰੋਜ਼ ਅਯੋਧਿਆ ਆਉਂਦੇ ਰਹਿਣਗੇ। ਇਸ ਲਈ ਅਯੋਧਿਆ ਵਾਸੀਆਂ ਨੂੰ ਇੱਕ ਸੰਕਲਪ ਲੈਣਾ ਏ, ਅਯੋਧਿਆ ਨਗਰ ਨੂੰ ਭਾਰਤ ਦਾ ਸਭ ਤੋਂ ਸਵੱਛ ਸ਼ਹਿਰ ਬਣਾਉਣ ਦਾ। ਇਹ ਸਵੱਛ ਅਯੋਧਿਆ ਇਹ ਅਯੋਧਿਆ ਵਾਸੀਆਂ ਦੀ ਜ਼ਿੰਮੇਵਾਰੀ ਏ। ਦੇਸ਼ ਭਰ ਦੇ ਲੋਕਾਂ ਨੂੰ ਮੇਰੀ ਪ੍ਰਾਰਥਨਾ ਏ, ਸ਼ਾਨਦਾਰ ਰਾਮ ਮੰਦਰ ਦੇ ਨਿਰਮਾਣ ਦੇ ਨਿਮਿਤ ਇੱਕ ਹਫ਼ਤਾ ਪਹਿਲਾਂ 14 ਜਨਵਰੀ ਮਕਰ ਸੰਕ੍ਰਾਂਤੀ ਦੇ ਦਿਨ ਤੋਂ ਪੂਰੇ ਦੇਸ਼ ਦੇ ਛੋਟੇ-ਮੋਟੇ ਸਾਰੇ ਤੀਰਥ ਸਥਾਨਾਂ ਉੱਪਰ ਸਵੱਛਤਾ ਦਾ ਇੱਕ ਬਹੁਤ ਵੱਡਾ ਅਭਿਆਨ ਚਲਾਇਆ ਜਾਣਾ ਚਾਹੀਦਾ ਏ। ਹਰ ਮੰਦਰ ਹਿੰਦੁਸਤਾਨ ਦੇ ਹਰ ਕੋਨੇ ਵਿੱਚ ਸਾਨੂੰ ਉਸ ਦੀ ਸਫਾਈ ਦਾ ਅਭਿਆਨ ਮਕਰ ਸੰਕ੍ਰਾਂਤੀ ਦੀ 14 ਜਨਵਰੀ ਤੋਂ 22 ਜਨਵਰੀ ਤੱਕ ਸਾਨੂੰ ਚਲਾਉਣਾ ਚਾਹੀਦਾ ਏ। ਪ੍ਰਭੂ ਰਾਮ ਪੂਰੇ ਦੇਸ਼ ਦੇ ਨੇ ਤੇ ਪ੍ਰਭੂ ਰਾਮ ਜੀ ਜਦ ਆ ਰਹੇ ਨੇ ਤੇ ਸਾਡਾ ਇੱਕ ਵੀ ਮੰਦਰ, ਇੱਕ ਵੀ ਤੀਰਥ ਖੇਤਰ ਉਸ ਦਾ ਅਤੇ ਉਸ ਦੇ ਆਸੇ-ਪਾਸੇ ਦੇ ਇਲਾਕੇ ਅਸਵੱਛ ਨਹੀਂ ਹੋਣੇ ਚਾਹੀਦੇ।